ਅਨੇ ਸੰਘਰਸ਼ ਦੇ ਵਿੱਚ ਪਿੱਛੇ ਜਿਹੜਾ ਦਿੱਲੀ ਸ਼ੁਰੂ ਕੀਤਾ ਸੀ ਉਹਨੇ ਬੜਾ ਬੜਾ ਨਾਂ ਬਣਾਇਆ ਸੀ ਬੜਾ ਵੱਡਾ ਇੱਕ ਰੋਵ ਕਿਸਾਨੀਆਂ ਦਾ ਦੇਸ਼ ਔਰ ਦੁਨੀਆ ਭਰ ਦੇ ਵਿੱਚ ਕਹਿਮ ਕੀਤਾ ਸੀ ਔਰ ਬਦਗਿਰੀ ਨਾਲ ਪਿਛਲੇ ਸਮੇਂ ਦੇ ਵਿੱਚ ਕਾਲੀ ਜਿਹੜੀਆਂ ਕਿਸਾਨ ਜਥੇਬੰਦੀਆਂ ਉਹਨਾਂ ਚ ਦਫੇੜ ਪੈ ਗਿਆ ਹਰਤ ਪੈ ਗਏ ਸੰਘਰਸ਼ ਵੀ ਆਡਾ ਡਿਵਿੰਡਰ ਤੇ ਹੁਣ ਆ ਜਿਹੜਾ ਸ਼ੰਪੂ ਤੇ ਕਿਨੋਤੀ ਤੇ ਬਾਰਡਰ ਤੇ ਧਰਨਾ ਚ ਕੋਇਆ ਜਿਸ ਤਰੀਕੇ ਨਾਲ ਸਰਕਾਰ ਨੇ ਉਨੇ ਕਿਸਾਨੀ ਦੀ ਜਰ ਕਿਸਾਨ ਲੀਡਰਸ਼ਿਪ ਦੀ ਅਮਰ ਲ ਜਿਹੜੀ ਕਿਸਾਨ ਦੀ ਤਹੀਨ ਹੋਈ ਆ ਘਟਿਆ ਰੋਹ ਜਿਹੜਾ ਸੀ ਭੈ ਜਿਹੜਾ ਸੀ ਕਿਸਾਨਾਂ ਦਾ ਸੋ ਕਿਸਾਨਾਂ ਦੋ ਆਪਣਾ 65 ਬਣਾਉ ਵਾਸਤੇ ਕਿਸਾਨੀ ਦਾ ਰੋਹ ਬਣਾਉ ਵਾਸਤੇ ਪਹਿਲੀ ਗੱਲ ਤਾਂ ਸਾਡੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹਨਾਂ ਨੂੰ ਇੱਕ ਜੋੜਤਾ ਇੱਕ ਸੁਰਤਾ ਮੇਰਾ ਖਰ ਲਿਆਉਣੀ ਚਾਹੀਦੀ ਆ ਘਟੋ ਘਟ ਪਰੋ ਰਹਾ ਉਤੇ ਤਾਂ ਕਿ ਮੁਰਕੇ ਫੇਰ ਉਰ ਉਹ ਬਣ ਸਕੇ ਔਰ ਕਿਸਾਨਾਂ ਦੇ ਬਸਲੇ ਹੱਲ ਹੋ ਸਕੇ ਚਰਚਾ ਪਾਰਟੀ ਦੇ ਵਿੱਚ ਚਰਚਾ ਹੋਈ ਕਿਉਂਕਿ ਹਾਲ ਹੀ ਕੜੀ ਸੀ ਭਾਰਤੀ ਮਹੀਮ ਵਿੱਚ ਲੱਗੇ ਹੋਏ ਆ ਭਾਰਤੀ ਮਹੀਮ ਨੂੰ ਪ੍ਰਾਥਮਿਕਤਾ ਦੇ ਰਹੇ ਆ ਕਿਉਂਕਿ ਚੋਣ ਸੈਕੰਡ ਪ੍ਰਾਇਓਰਟੀ ਆ ਬਾਈ ਇਲੈਕਸ਼ਨਾਂ ਜਿਹੜੀਆਂ ਨੇ ਉਹਦੇ ਵਿੱਚ ਮੈਂ ਸਮਝਦਾ ਕਿ ਸਰਕਾਰਾਂ ਜਿਸ ਹਿਸਾਬ ਨਾਲ ਅਜ ਕੰਦ ਕਰਦੀਆਂ ਨੇ ਉਹ ਵੀ ਸਾਡੇ ਸਾਹਮਣੇ ਆ ਸੋ ਸਾਡੀ ਪਹਿਰ ਹੋਏਗੀ ਕਿ ਅਸੀਂ ਪਹਿਲਾਂ ਚੰਗੇ ਲੋਕਾਂ ਨੂੰ ਮੈਂਬਰਸ਼ਿਪ ਦੇ ਕੇ ਆਰਟੀ ਦਾ ਮੂੰਹ ਸਭਹੰਦਰਾ ਬਣਾਈ ਦੇਖੋ ਗੱਲ ਹੁਣ ਤਾਂ ਮੇਰਾ ਖਿਆਲ ਅਕਾਲੀ ਦਲ ਜਿਹੜਾ ਸੋਵੀਅਤ ਦੀ ਬਾਦਲ ਹੋਣਾ ਨਾਲ ਉਹ ਤਾਂ ਹੁਣ ਜਿਹੜਾ ਆਪਣੇ ਆਪ ਨੂੰ ਅਕਾਲੀ ਕਹੋਂਦਾ ਜਾਇ ਕਹ ਲੋ ਵੀ ਇਹ ਪੰਥਕ ਸੋਚਾਂ ਅੰਤਪ੍ਰਸਤਾ ਉਹ ਤਾਂ ਉਹਨਾਂ ਨਾਲ ਡਿਲੇਣਾ ਚਾਹੀਦਾ ਕਿਉਂਕਿ ਇੱਕ ਵੱਡਾ ਦਾਗ ਜਿਹੜਾ ਹੈ ਉਹ ਕੋਈ ਵੀ ਨਹੀਂ ਆਪਣੇ ਸਿਰ ਤੇ ਰੋਣਾ ਚਾਹੁੰਦਾ ਜਿਹੜਾ ਅਕਾਲੀ ਆ ਉਹ ਕਾਲ ਤਤ ਨੂੰ ਤਾਂ ਮੰਨੇ ਗਈ ਅਕਾਲ ਤਖਤ ਦੀ ਸਰਪ੍ਰਸਤੀ ਤੋਂ ਵਿਰਾਗ ਕਰ ਲਈ ਦਾਲ ਅਕਾਲੀ ਦਾਲ ਨਹੀਂ ਰਹਿਦਾ ਤੇ ਸਾਹ ਸੁਭੇਸ਼ੀ ਬਾਦਰ ਖਾਨ ਨਾਲ ਤਾਂ ਉਹ ਲੋਕ ਨੇ ਜਿਹੜੇ ਕਹਿੰਦੇ ਨੇ ਅਕਾਲ ਤਖਤ ਅ ਕਾਲੀ ਦਾਲ ਦੇ ਵਿੱਚ ਦਾਖਲ ਕਿਉਂ ਹੁੰਦਾ ਅਕਾਲ ਤਖਤ ਕੌਣ ਹੁੰਦਾ ਉਹਨਾਂ ਨੂੰ ਇਹ ਨਹੀਂ ਪਤਾ ਵੀ ਅਕਾਲ ਤਖਤ ਹੀ ਮਾਲਾ ਸੈਰੇਮੋਨੀ ਕਾਲੀ ਦਾਲ ਨੂੰ ਹਮਤਲੀਆ ਉਹ ਅਕਾਲ ਤਖਤ ਦੀ ਸਰਪ੍ਰਸਤੀ ਹੀ ਹੈ ਠੀਕ ਕਾਲੀ ਦਾਲ ਆਇਆ ਔਰ ਅਕਾਲ ਤਖਤ ਸਭ ਤੋਂ ਮੋਰਚੇ ਤੇ ਸੰਘਰਸ਼ ਲੜ ਕੇ ਕਾਲੀ ਦਾਲ ਨੇ ਰਾਜ ਭਾਗ ਖੰਡਾਏ ਨੇ ਅੱਜ ਜਿਹੜੇ ਕਹਿੰਦੇ ਨੇ ਕਰ ਲਿਆ ਕਾਲਤਾ ਸਿਕਾਉਣ ਹੁੰਦਾ ਇਹਦਾ ਅਸਲ ਤੇ ਦੂਜਾ ਧਰਾ ਜਿਹੜਾ ਹੈ ਉਹਨੂੰ ਕੋਈ ਹੋਰ ਤਾਂ ਮਿਲਦਾ ਨਹੀਂ ਉਹ ਫਿਰ ਜੇ ਅਸੀਂ શ્રી ਕਾਲਤਾ ਸਾਹਿਬ ਤੇ ਜਾਂਦੇ ਆਂ ਵੀ ਸਾਡੇ ਤੋਂ ਗਲਤੀਆਂ ਹੋਈਆਂ ਅਸੀਂ ਸਾਥ ਸੂਰਤਿਵਾਦ ਹਰ ਜਾਂ ਇਹਨਾਂ ਨੂੰ ਗਲਤ ਰਾਹ ਤੇ ਤੋਰਨ ਤੋਂ ਵਿੱਚ ਰੋਕਣ ਦੇ ਵਿੱਚ ਸਫਲ ਨਹੀਂ ਹੋ ਪਾਏ ਤਾਂ ਵੀ ਕਹਿੰਦੇ ਵੀ ਭਾਜਪੀ ਭੇਜ ਰਹੀ ਆ ਜੇ ਕਹਤਾ ਸਭ ਬਤਾ ਦੇ ਕਿ ਜੇ ਉਹ ਤਾਰੀਖੇ ਨੇ ਬੀਜੇ ਭੇਜ ਰਹੀ ਆ ਤੇ ਜਹੇਦਾਰ ਸਹਿਬਾਨ ਥਿਲੇਰੀ ਹੋਈ ਸ਼ਕਤੀ ਨੂੰ ਜੋੜਨ ਦਾ ਰੋਡਮੈਪ ਤਿਆਰ ਕਰਦੇ ਨੇ ਜੀ ਨਾ 2 ਦਸੰਬਰ ਨੂੰ ਕੀਤਾ ਉਹ ਵੀ ਕਹਿੰਦੇ ਨਾਗਪੁਰ ਸੁਨਿਆਰ